ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਆਪਣਾ ਨਾ ਸਫਾਈਆਂ ਦਾ ਕੰਮ ਤਾਂ ਨਿਬੜ ਗਿਆ ਤੇ ਉਧਰਲੇ ਘਰ ਦਾ ਵੀ ਨਿਬੜ ਗਿਆ, ਇੱਧਰ ਵੀ ਨਿਬੜ ਗਿਆ ਆਪਣਾ ਸਫਾਈ ਦਾ ਕੰਮ। ਸਿਰਫ ਹੁਣ ਤੱਕ ਇਕੱਲੇ ਇੱਕ ਅਲਮਾਰੀਆਂ ਦੇ ਵਿੱਚ ਸਮਾਨ ਜਿਹਾ ਸੈੱਟ ਕਰਕੇ ਧਰਨਾ ਗਾ, ਇੱਕ ਆਪਣੇ ਆਹ ਕੱਪ ਬੋਰਡ ਨੇ, ਇਹਨਾਂ ਦੇ ਵਿੱਚ ਸਮਾਨ ਜਿਹਾ ਸੈੱਟ ਕਰਕੇ ਧਰ ਦਿਆਂਗੇ। ਤੇ ਕੱਪੜਿਆਂ ਦਾ ਗਾਹ ਜਿਹਾ ਪੈ ਰਿਹਾ ਗਾ ਬਸ, ਜੇ ਇੱਕ ਕੱਪੜਾ ਚੱਕਣਾ ਹੁੰਦਾ ਦੂਜੇ ਨੂੰ ਨਾਲ ਹੀ ਤੈਅ ਫੁੱਟ ਜਾਂਦੀ ਹੈਗੀ। ਤੈਅ ਜਿਹਾ ਭੰਨੀਆਂ ਪਈਆਂ ਨੇ, ਇਹਨੂੰ ਆਪਾਂ ਸੈੱਟ ਜੇ ਕਰਕੇ ਤੈਅ ਮਾਰ ਕੇ ਦੁਬਾਰੇ ਰੱਖ ਦਿਆਂਗੇ। ਕੱਪ ਬੋਰਡਾਂ 'ਚ ਸਮਾਨ ਦੀ ਸੈਟਿੰਗ ਕਰਨ ਵਾਲੀ ਆ ਬਸ, ਉਹ ਤਾਂ ਸਾਰਾ ਆਪਣਾ ਨਿਬੜੀ ਪਿਆ ਗਾ ਕੰਮ। ਤੇ ਇਹਨਾਂ ਦਾ ਆਪਾਂ ਕਰ ਦਿਆਂਗੇ ਸੈਟਿੰਗ। ਅੱਧੇ ਕੱਪੜੇ ਦਾ ਕੱਪ ਬੋਰਡਾਂ 'ਚ ਇਹੋ ਜਿਹੇ ਪਏ ਹੁੰਦੇ ਨੇ ਜਿੰਨਿਆਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਹੈਗੀ ਤੇ ਨਾ ਕਦੇ ਪਾਏ ਨੇ, ਵੈਸੇ ਵੀ ਵਾਧੂ ਪਏ ਨੇ। ਇਹ ਤਾਂ ਜਿੰਨੀ ਕੱਪੜੇ ਹੋਣਗੇ ਉਨੀ ਗਾਹ ਪਈ ਜਾਊਗਾ। ਇਹ ਤਾਂ ਬਸ ਜਿੰਨੇ ਕੁ ਡੇਲੀ ਪਾਉਣੇ ਨੇ ਉਨੇ ਕੁ ਹੀ ਰੱਖੇ ਕੱਪਬੋਰਡ 'ਚ, ਦੂਜੇ ਅੱਡ ਅਲਮਾਰੀ 'ਚ ਸਾਂਭਦੇ। ਇਹ ਤਾਂ ਨਵੇਂ ਕੱਪੜੇ ਵੀ ਦੀਆਂ ਤਹਿਆਂ ਭੰਨੀਆਂ ਜਾਂਦੀਆਂ ਨੇ ਨਾਲ ਜਦੋਂ ਉਹ ਕੱਢਦੇ ਨੇ, ਇੱਕ ਨੂੰ ਕੱਢਦੇ ਨੇ ਦੂਜੇ ਦੇ ਨਾਲ ਤਹਿ ਭੰਨ ਜਾਂਦੇ ਨੇ। ਬਸ ਆਈਂ ਮਾੜਾ ਜਿਹਾ ਸੈੱਟ ਜੇ ਕਰਕੇ ਧਰ ਦਾਂਗੇ ਇਹਨਾਂ ਨੂੰ। ਓਹੋ, ਪਾ ਦੇਣਾ ਸੈਬ ਜਿਹਾ ਕਲੀਅਰ ਹੋ ਗਿਆ। ਇੱਕ ਦੇਖੀ ਆ ਮੇਰਾ ਸੂਟ ਹੈਗਾ, ਮੈਂ ਇੱਕ ਵਾਰ ਵੀ ਨਹੀਂ ਪਾਇਆ ਹੈਗਾ ਨੇ। ਮੈਂ ਦੋ ਹਜ਼ਾਰ ਰੁਪਏ ਲਾ ਕੇ ਆਈ ਤੁਰਤ ਫੁਰਤ। ਉਹ ਤੇ ਵਿਆਹ ਜਾਣਾ ਸੀ, ਆਪਣੇ ਰਿਸ਼ਤੇਦਾਰੀ 'ਚ ਵਿਆਹ ਸੀ। ਪਹਿਲਾਂ ਤਾਂ ਮੈਂ ਆਖਿਆ ਮੈਂ ਸੂਟ ਸਿਲਾਈ ਨਹੀਂ ਕਰਾਉਂਦੀ, ਮੇਰੇ ਪਏ ਨੇ ਵਾਧੂ। ਤੇ ਉਹ ਆਏ ਨਹੀਂ ਸੀ ਵਿਆਹ ਦੀ ਕੋਈ ਲੰਬੀ ਜਿਹੀ ਤਰੀਕ ਨਹੀਂ ਦਿੱਤੀ ਹੈਗੀ ਕਿਸੇ ਨੇ, ਬਸ ਐਂ ਤੁਰਤ ਫੁਰਤ ਜੇ ਵਿਆਹ ਆ ਗਿਆ, ਕਾਲੀ ਜੀ ਦਾ ਵਿਆਹ ਸੀ। ਮੈਂ ਚਲੋ ਮੈਂ ਤਾਂ ਇਹੀ ਪਾ ਕੇ ਲੈ ਜੂੰਗੀ ਸੂਟ, ਵੀ ਹੋਰ ਨਹੀਂ ਉਹ ਕਰਦੀ ਹੈਗੀ ਸਿਲਾਈ ਕਰਾਉਂਦੀ। ਪਹਿਲਾਂ ਵਾਧੂ ਪਏ ਸੀ ਸੂਟ। ਮੈਂ ਜਾ ਕੇ ਦੜਬੇ ਤੋਂ ਆਹ ਸੂਟ ਲਿਆਂਦਾ। ਸੂਟ ਤਾਂ ਸੋਹਣਾ ਸੀ ਤੇ ਮੈਨੂੰ ਕਲਰ ਵੀ ਪਸੰਦ ਸੀ, ਸਾਰਾ ਕੁਝ ਹੀ ਪਸੰਦ ਸੀ ਤੇ ਵਧੀਆ ਸੂਟ ਸੀ। ਤੇ ਇਹਦੇ ਨਾਲ ਦੁਪੱਟਾ ਸੀ ਜਿਹੜਾ ਇਹ ਸੂਟ ਨਾਲ ਆਇਆ ਸੀ, ਉਹਦੀ ਦੁਪੱਟੇ ਦੇ ਵਿੱਚ ਨਾ ਕਢਾਈ ਸੀ ਬਰੀਕ ਜੀ, ਕਿਵੇਂ ਇਹਦੇ ਵਿੱਚ ਤਾਂ ਆਹ ਕਲਰ ਸਰਦੇਈ ਜਿਹਾ ਆ ਗਿਆ, ਆਹ ਵਿੱਚ ਗ੍ਰੀਨ ਜਿਹਾ ਆ ਗਿਆ। ਤੇ ਇਹ ਕਲਰ ਦੀ ਜਗ੍ਹਾ ਉਹਦੇ ਵਿੱਚ ਜਿਹੜੇ ਦੁਪੱਟੇ ਦੇ ਵਿੱਚ ਕਢਾਈ ਸੀ ਉਹਦੇ ਵਿੱਚ ਕਲਰ ਹੋਰ ਸੀ। ਮੈਨੂੰ ਐਂ ਲੱਗਿਆ ਵੀ ਇਹ ਸੂਟ ਇਹਦੇ ਨਾਲ ਮੈਚ ਨਹੀਂ ਕਰਦਾ। ਸੂਟ ਸਿਲਾਈ ਕਰਨ ਤੋਂ ਬਾਅਦ ਪਹਿਲਾਂ ਮੈਂ ਲਿਆ ਕੇ ਦੁਪੱਟਾ ਅੱਡ ਕੱਢ ਰੱਖਤਾ ਅਲਮਾਰੀ 'ਚ ਤੇ ਮੈਂ ਸੂਟ ਸਿਲਾਈ ਕਰਨ ਲੱਗ ਗਈ। ਜੋ ਸੂਟ ਸਿਲਾਈ ਕਰਤਾ ਮੈਂ ਪ੍ਰੈਸ ਪ੍ਰੈਸ ਕਰਨ ਲੱਗੀ ਤੇ ਮੈਂ ਦੁਪੱਟਾ ਕੱਢਿਆ, ਮੈਂ ਕਿਹਾ ਚੱਲ ਵਿੱਚ ਹੀ ਧਰ ਦੇਣਗੇ, ਕੱਲ੍ਹ ਨੂੰ ਆਪਣੇ ਵਿਆਹ ਜਾਣਾ ਗਾ, ਵੀ ਕੱਲ੍ਹ ਨੂੰ ਚੱਕ ਕੇ ਫਿਰ ਉਹਦਾ ਪਰਾਂ ਤੋਂ ਭਾਲਣਾ ਔਖਾ ਹੋ ਜਾਣਾ ਗਾ, ਜਰਕ ਨੇ ਲਿਆ ਜਾਂਦਾ ਗਾ। ਤੇ ਮੈਂ ਜਿਹੜਾ ਦੁਪੱਟਾ ਵਿੱਚ ਧਰਨ ਲੱਗੀ, ਮੈਂ ਕਿਹਾ ਇਹ ਤਾਂ ਦੁਪੱਟਾ ਹੋ ਗਿਆ ਵੀ ਅਲੱਗ ਆ ਗਿਆ, ਤਾਂ ਵੀ ਇਹ ਤਾਂ ਅੱਡ ਦਾ ਦੁਪੱਟਾ ਦਿੱਤਾ ਭਾਈ ਨੇ ਦੁਕਾਨਦਾਰ ਨੇ। ਫਿਰ ਮੈਂ ਦੁਕਾਨਦਾਰ ਲਵੇ ਗਈ ਜਿਹਤੋਂ ਮੈਂ ਸੂਟ ਲਿਆ ਸੀ। ਦੁਕਾਨਦਾਰ ਕਹਿੰਦਾ ਇਹ ਤਾਂ ਵੀ ਹੋ ਨਹੀਂ ਸਕਦਾ। ਮੈਂ ਜਦੋਂ ਉਹਨਾਂ ਨੂੰ ਮੂਹਰੇ ਕੱਢ ਕੇ ਦਿੱਤਾ, ਖਲਾਰੇ ਜਿਹੇ ਪੈ ਰਹੇ ਸੀ। ਹੁਣ ਆਪਾਂ ਪਰਨੇ ਪੱਗਾਂ ਇੱਕ ਪਾਸੇ ਰੱਖ ਦਾਂਗੇ।
ਤੇ ਪੈਂਟ ਉੱਪਰ ਰੱਖ ਦਾਂਗੇ, ਉੱਪਰ ਪੈਂਟਾਂ ਰੱਖ ਦਾਂਗੇ, ਇੱਥੇ ਪੱਗਾਂ ਤੇ ਪਰਨੇ ਰੱਖ ਦਾਂਗੇ, ਇੱਥੇ ਆਪਾਂ ਉਹ ਰੱਖ ਦਾਂਗੇ, ਸੈਲਟਾਂ ਰੱਖ ਦਾਂਗੇ। ਐ ਸੈੱਟ ਜੇ ਕਰਕੇ ਠੀਕ ਜੂਗਾ। ਪਹਿਲਾਂ ਸੈਟਿੰਗ ਜੀ ਨਹੀਂ ਹੈਗੀ ਸੀ ਸਮਾਨ ਦੀ, ਤੇ ਹੁਣ ਸਾਰਿਆਂ ਚ ਅੱਡੋ ਅੱਡ ਰੱਖ ਦਾਂਗੇ ਆਪਾਂ। ਇੱਕ ਚ ਟੀ ਸ਼ਰਟ, ਇੱਕ ਚ ਪੱਗਾਂ ਤੇ ਇੱਕ ਚ ਆਪਾਂ ਰੱਖ ਦਾਂਗੇ ਆ ਪਰਨੇ। ਹੈਲੋ, ਹਾਂਜੀ, ਆਪਾਂ ਉੱਠਦੇ ਆਂਗੇ ਸਵੇਰੇ ਚਾਰ ਵਜੇ, ਤੇ ਤੁਸੀਂ ਕਿੰਨੇ ਵਜੇ ਉੱਠਦੇ ਹੋਗੇ ਇਹ ਤੁਸੀਂ ਦੱਸਿਓ। ਤੇ ਆਪਾਂ ਤਾਂ ਚਾਰ ਵਜੇ ਉੱਠ ਜਾਂਗੇ, ਤਾਂ ਵੀ ਸਾਰਾ ਦਿਨ ਕੰਮ ਨਹੀਂ ਲੋਟ ਆਉਂਦੇ। ਚਾਰ ਵਜੇ ਉੱਠਣ ਸਾਰੀ ਚਾਹ ਵੀ ਬਾਅਦ ਚ ਪੀਂਦੇ ਹੈਗੇ, ਪਹਿਲਾਂ ਕੰਮ ਤੇ ਲੱਗ ਜਾਂਦੇ ਆਪਦੇ ਤੇ। ਕਿਤੇ ਧਾਰ ਚੋਲੀ ਸਭ ਤੋਂ ਪਹਿਲਾਂ ਉੱਠਣ ਸਾਰੀ, ਸਭ ਤੋਂ ਪਹਿਲਾਂ ਤਾਂ ਆਪਣੀ ਸੱਜਰ ਸੂਈ ਹੋਈ ਮੱਝ ਹੈਗੀ, ਉਹਦੀ ਧਾਰ ਚੋਣੀ ਹੈਗੇ, ਤੇ ਇਹ ਤੋਂ ਬਾਅਦ ਡੰਗਰ ਪਸ਼ੂ ਨੂੰ ਕੱਖ ਪਾਉਣੇ ਹੈਗੇ, ਤੇ ਫਿਰ ਕਿਤੇ ਜਾ ਕੇ ਚਾਹ ਕਰਦੇ, ਡੰਗਰ ਪਸ਼ੂ ਨੂੰ ਕੱਖ ਪਾ ਕੇ ਧਾਰਾਂ ਧਾਰਾਂ ਚੋ ਕੇ ਫਿਰ ਚਾਹ ਕਰ ਦਿਆਂਗੇ। ਫਿਰ ਮੁੰਡੇ ਨੂੰ ਉਠਾਉਣੇ ਆਂਗੇ ਸਾਹਿਬਜੋਤ ਨੂੰ, ਉਹਨੇ ਸਕੂਲ ਜਾਣਾ ਹੁੰਦਾ ਸੱਤ ਵਜੇ ਨੂੰ, ਉਹਦੀ ਵੈਨ ਆ ਜਾਂਦੀ ਹੈਗੀ। ਤੇ ਫਿਰ ਘਰ ਦੀਆਂ ਸਾਫ਼ ਸਫਾਈਆਂ ਹੋ ਜਾਂਦੀਆਂ, ਰੋਟੀ ਬਣਾਉਣੀ ਹੈ। ਪਹਿਲਾਂ ਤਾਂ ਅੱਠ ਵਜੇ ਤੱਕ ਦਾ ਬਸ ਸਾਹਿਬਜੋਤ ਨੂੰ ਸਕੂਲ ਤੋਰਤਾ ਤੇ ਡੰਗਰ ਪਸ਼ੂ ਦਾ ਇਹੀ ਨਹੀਂ ਨਿਬੜਦਾ ਹੈਗਾ, ਕਿਉਂਕਿ ਸਾਹਿਬਜੋਤ ਵੀ ਪਹਿਲਾਂ ਤਾਂ ਨਹਾਉਣ ਨਹਾਉਣ 'ਤੇ ਟਾਈਮ ਲਾ ਦਿੰਦਾ, ਤੇ ਫਿਰ ਤਿਆਰ ਹੋਣ ਤੇ ਘੰਟੇ 'ਚ ਜੂੜਾ ਕਰਾਉਣਾ ਗਾ। ਜਵਾਕ ਐਂ ਕਰਦੇ ਨੇ, ਸਵੇਰੇ ਉੱਠਦੇ ਵੀ ਨਹੀਂ ਹੈਗੇ ਸਹੀ, ਤੇ ਕਿਉਂਕਿ ਰਾਤ ਨੂੰ ਲੇਟ ਸੌਂਦੇ ਨੇ। ਰਾਤ ਨੂੰ ਤਾਂ ਕਿੰਨੀ ਕਹੀ ਆ ਵੀ ਸੌਂ ਜਾ, ਸਵੇਰੇ ਸੁਨੇਹਾ ਉੱਠਣਾ ਗਾ, ਰਾਤ ਨੂੰ ਤਾਂ ਸੌਂਦੇ ਨਹੀਂ ਹੈਗੇ। ਸਵੇਰੇ ਉੱਠਣ ਲੱਗੇ ਤੰਗ ਕਰਦੇ ਨੇ, ਫਿਰ ਊਂ ਬਹਾਨੇ ਲਾਈ ਜਾਂਦੇ ਰਹਿੰਦੇ ਨੇ ਜਵਾਕ ਕਾਸੇ ਨਾ ਕਾਸੇ ਦੇ, ਤੇ ਜਲਦੀ ਨਹੀਂ ਉੱਠਦੇ ਹੈਗੇ। ਮੈਨੂੰ ਨੀਂਦ ਆਉਂਦੀ ਆ, ਕਿਤੇ ਕਹਿ ਦਿੰਦੇ ਨੇ ਮੀਂਹ, ਅੱਜ ਤਾਂ ਮੀਂਹ ਆ ਗਿਆ, ਮੈਂ ਸਕੂਲ ਨਹੀਂ ਜਾਂਦਾ ਹੈਗਾ। ਮਸਾਂ ਤਿਆਰ ਕਰਨੇ ਪੈਂਦੇ ਨੇ ਜਵਾਕ ਦਾ, ਤੇ ਕੰਮ ਤਾਂ ਫਿਰ ਵੀ ਸਾਰਾ ਦਿਨ ਹੀ ਲੋਟ ਆਉਂਦੇ ਹੈਗੇ। ਅੱਠ ਵਜੇ ਤੱਕ ਸਾਹਿਬਜੋਤ ਨੂੰ, ਸੱਤ ਵਜੇ ਤੱਕ ਸਾਹਿਬਜੋਤ ਨੂੰ ਸਕੂਲ ਤੋਰਦੇ ਹਾਂ, ਤੇ ਇਹ ਤੋਂ ਬਾਅਦ ਫਿਰ ਆਪਣੇ ਹੋ ਜਾਂਦੇ ਨੇ ਦੋ ਘਰਾਂ ਦੀਆਂ ਸਾਫ਼ ਸਫਾਈਆਂ। ਪਹਿਲਾਂ ਉੱਧਰਲੇ ਘਰ ਦੇ ਵੀ ਸਾਫ਼ ਸਫਾਈਆਂ ਹੋ ਜਾਂਦੀ ਹੈ, ਫਿਰ ਇੱਧਰ ਹੋ ਜਾਂਦੀ ਹੈਗੀ, ਤੇ ਆਈਂ ਬਾਰਾਂ ਵੱਜ ਜਾਂਦੇ ਨੇ ਕੱਪੜੇ ਲੀੜੇ ਧੋਂਦਿਆਂ ਨੂੰ, ਕੱਪੜੇ ਤੈਹਾਂ ਮਾਰਦੇ ਨੂੰ।
ਬਾਰਾਂ ਵੱਜ ਜਾਂਦੇ ਨੇ, ਬਾਰਾਂ ਵਜੇ ਤੋਂ ਬਾਅਦ ਫਿਰ ਦੁਪਹਿਰ ਦਾ ਹੋ ਜਾਂਦਾ ਗਾ। ਦੁਪਹਿਰੇ ਰੋਟੀ ਰੋਟੀ ਬਣਾ ਦਿਓ, ਖੇਤ ਚਾਹ ਭੇਜ ਦਿਓ, ਤੇ ਇੰਨੇ ਦੋ ਢਾਈ ਵਜੇ ਸਾਹਿਬਜੋਤ ਆ ਜਾਂਦਾ, ਫਿਰ ਉਹਨੂੰ ਚਾਹ ਪਾਣੀ ਦਿੰਦੇ ਆ। ਤੇ ਡੰਗਰ ਪਸ਼ੂ ਦਾ ਹੋ ਜਾਂਦਾ ਸੰਨੀਆਂ ਸੰਨੀਆਂ ਦਾ ਟਾਈਮ ਦੋ ਢਾਈ ਵਜੇ ਤੋਂ ਬਾਅਦ। ਤੇ ਫਿਰ ਸਾਹਿਬਜੋਤ ਆ ਕੇ ਫਿਰ ਟਿਊਸ਼ਨ ਤੇ ਜਾਂਦਾ ਗਾ। ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਤੇ ਚਾਰ ਵਜੇ ਟਿਊਸ਼ਨ ਤੇ ਜਾਂਦਾ, ਚਾਰ ਵਜੇ ਤੋਂ ਬਾਅਦ ਫਿਰ ਸ਼ਾਮ ਦਾ ਹੋ ਜਾਂਦਾ। ਨਾ ਚਾਰ ਵਜੇ ਉੱਠਦੇ ਨੇ, ਪਤਾ ਨਹੀਂ ਜਿਹੜੇ ਲੇਟ ਉੱਠਦੇ ਨੇ ਉਹਨਾਂ ਦੇ ਕੰਮ ਕਿਵੇਂ ਲੋਟ ਆਉਂਦੇ ਨੇ। ਆਪਣਾ ਚਾਰ ਵਜੇ ਉੱਠ ਕੇ ਵੀ ਨਹੀਂ ਕੰਮ ਲੋਟ ਆਉਂਦੇ ਹੈਗੇ ਸਾਰਾ ਦਿਨ। ਫਿਰ ਰਾਤ ਦੇ ਨੌ ਦਸ ਵੱਜ ਜਾਂਦੇ ਨੇ ਐਂ ਕੰਮ ਕਰਦੇ ਨੂੰ। ਕੰਮਾਂ ਦਾ ਉਹ ਬਹੁਤ ਉਹ ਹੈਗਾ, ਪਤਾ ਨਹੀਂ ਹੋਰਾਂ ਦੇ ਕੰਮ ਕਿਵੇਂ ਲੋਟ ਆਉਂਦੇ। ਕੱਪੜੇ ਤਾਂ ਆਪਣੇ ਗਏ ਧੋਤੇ, ਹੁਣ ਚੱਲਦੇ ਆਂਗੇ ਆਪਾਂ ਬਾਹਰਲੇ ਘਰ ਤੇ ਉੱਧਰ ਕਰ ਦਿਆਂਗੇ ਕੰਮ। ਮੌਸਮ ਮੀਂਹ ਦਾ ਹੋ ਰਿਹਾ, ਜਿਵੇਂ ਬੱਦਲਵਾਈ ਜੀ ਹੋ ਰਹੀ ਹੈਗੀ, ਐ ਨਹੀਂ ਪਤਾ ਕਿਹੜੇ ਵੇਲੇ ਮੀਂਹ ਆ ਜੇ, ਫਿਰ ਉੱਧਰੋਂ ਆਉਣਾ ਪਊਗਾ ਇੱਧਰ ਭੱਜ ਕੇ, ਜਾਂ ਸਟੈਂਡ ਅੰਦਰ ਹੀ ਲਾ ਜਾਂਦੇ ਆਂਗੇ ਕੱਪੜਿਆਂ ਵਾਲਾ। ਚੱਲ ਫਿਰ ਆਉਣਾ ਵੀ ਔਖਾ ਗਾ ਉੱਧਰਲੇ ਘਰੋਂ, ਤੇ ਫਿਰ ਹੁਣ ਡੰਗਰ ਪਸ਼ੂ ਦਾ ਵੀ ਕਰ ਦਿਆਂਗੇ, ਅੰਦਰ ਹੀ ਲਾ ਜਾਂਦੇ ਆਂਗੇ। ਸਾਹਿਬਜ਼ਾਦਾ ਸਾਈਕਲ ਹੀ ਪਰਾਂ ਕਰ ਓਏ, ਸਾਈਕਲ ਹੀ ਪਰਾਂ ਕਰ ਆਪਦੀ, ਟਰਾਲੀ ਖੜੂਗੀ। ਸਾਈਕਲ ਹੀ ਪਰਾਂ ਕਰ। ਮੈਂ ਕਹਿੰਦੀ ਮੇਰੇ ਨਾਲ ਨਾਲ ਉੱਧਰ ਨੂੰ ਮਾੜਾ।
ਹਾਂ।
ਆ ਪੁੱਤ ਕੀ ਆ ਡੱਬਾ ਜਾ?
ਇਹ ਇਹ ਮੈਂਨੇ ਉਹ ਬਣਾਤਾ ਕੂਲਰ।
ਕੂਲਰ ਇਹ ਕਿਵੇਂ ਬਣਾਇਆਗਾ? ਚਲਾ ਕੇ ਦਿਖਾ ਪਹਿਲਾਂ, ਦੇਖਾ ਚੱਲਦਾ ਤਾਹਾਂ ਕਰਕੇ ਦਿਖਾ ਮੈਨੂੰ ਦਿਸਾ ਨਹੀਂ ਡੱਬੇ। ਹਾਂ ਓਏ, ਹਵਾ ਵੀ ਦਿੰਦਾ, ਕਿੰਨੀ ਹਵਾ ਦਿੰਦਾ ਨਾ ਤੇ ਤਾਂ। ਹਾਏ ਹਾਏ, ਹੱਥ ਵੜਤਾ ਦੀ ਓਏ। ਇਹ ਕਿਵੇਂ ਬਣਾਇਆਗਾ?
ਵਿੱਚ ਮੋਗਾ ਦਾ ਕਰਤਾ, ਉਹਦੇ ਵਿੱਚ ਮੋਟਰ ਦੀ ਕਰ ਦਿੱਤੀ, ਇੱਕ ਇਹ ਸੁੱਚ ਦੀ ਲਾ ਲਈ, ਇਹ ਅੰਦਰ ਇੱਕ ਬੈਟਰੀ ਲਾ।
ਅੱਛਾ, ਅੰਦਰ ਕੀ ਤਰ੍ਹਾਂ ਹੋਏ ਤੇ ਬੈਟਰੀ?
ਹਾਂ।
ਬੈਟਰੀ ਤੇ ਚਲਾਈ ਆ?
ਹਾਂ।
ਕਿਵੇਂ ਚਲਾਈ ਆ ਬੈਟਰੀ ਤੇ?
ਇਹ ਦੀ ਬੈਟਰੀ ਨਾਲ ਅ, ਤਾਰਾਂ ਅਟੈਚ ਕਰਤੀਆਂ।
ਬੈਟਰੀ ਤਾਰਾਂ ਅਟੈਚ ਕਰਤੀਆਂ, ਫਿਰ ਆਹ ਸੁੱਚ ਲਾ ਦਿੱਤੀ ਇੱਕ, ਫਿਰ ਬਣ ਗਈ। ਇਹ ਕਿਵੇਂ ਕਿੱਥੋਂ ਲਿਆਂਦਾ ਤੀ ਇਹ ਸਮਾਨ?
ਉਹ ਬਾਪੂ ਨੇ ਲਾ ਕੇ ਦਿੱਤਾ ਸੀ।
ਬਾਪੂ ਨੇ?
ਹਾਂ।
ਕਿੱਥੋਂ?
ਅੰਦਰ ਬੋ।
ਦਿੜਬੇ ਤੋਂ। ਕੀ ਕਹਿੰਦੇ ਨੇ ਇਹਨੂੰ?
Science kit.
Science kit ਉਹਦੇ ਵਿੱਚ ਹੁੰਦਾ ਤਾਂ ਘਰੇ ਲਾ ਕੇ ਕੂਲਰ ਬਣਾਤਾ ਹੈ।
ਹਾਂ।
ਬਹੁਤ ਸੋਹਣਾ ਗਾ, ਤੂੰ ਤਾਂ ਜੰਗਾੜੀਆਂ ਫਿਰ ਹਨਾ, ਤਾਂ ਕੂਲਰ ਹੀ ਬਣਾਤਾ ਹਨਾ ਸਰਬਜੀਤ? ਕੀ ਕਹਿੰਦੇ ਹੁੰਦੇ ਨੇ, ਜੱਟ ਜੰਗਾੜੀ ਹੁੰਦੇ ਆ। ਲਾਤਾ ਤੇ ਤਾਂ ਫਿਰ ਜੰਗਾੜ। ਹਾਂ, ਸੋਹਣਾ।
ਮੀਂਹ ਆ ਗਿਆ, ਚੁੱਲ੍ਹੇ ਨੂੰ ਕੱਢ ਲੈਣ ਤਾਂ ਤਾਂ ਰਹੀ ਹੈ।
ਪਹਿਲਾਂ ਵਧੀਆ ਉਤਰਦੀ ਸੀ ਵਾਲੇ ਹਨਾ।
ਹਾਂ, ਚੌਲੇ ਫਲੀਆਂ ਨੇ ਖੇਤ, ਤੋਰੀਆਂ ਨੇ, ਭਿੰਡੀਆਂ ਨੇ, ਕੱਦੂ ਨੇ, ਪੇਠਾ ਹੈ, ਕਰੇਲੇ ਨੇ, ਉਤਰਦੇ ਨਹੀਂ, ਘੱਟ ਉਤਰਦੇ ਨੇ ਕਦੇ ਕਦੇ ਜੇ ਉਤਰਦੀ ਆ ਅੱਠ ਦਸ ਦਿਨਾਂ ਬਾਅਦ।
ਹਾਂ। ਹੂੰ। ਤਾਂ ਹੀ ਹੋਰ।
ਜਿਵੇਂ ਪਰ ਇੰਨੀ ਆਮ ਰਹਿੰਦੀ ਟੋਕਰਿਆਂ ਦੇ ਟੋਕਰੇ, ਆਈ ਨਹੀਂ ਆਮ ਜੀ ਰਹੀ ਐਤਕੀ।
ਭਰਤ ਵਾਲੀ ਆਮ ਥੀ, ਆਂਢੀ ਗੁਆਂਢੀ ਵੀ ਰਜਾਤੇ ਤੇ ਆਪਾਂ ਨੇ।
ਹੋਰ।
ਗਲੀ 'ਚ ਵੀ ਦੇ ਜਾਂਦੇ ਤੇ ਹੋਰ ਭੈਣ ਭਾਈ ਨੂੰ।
ਪਰ ਤਾਂ ਮੈਂ ਸਾਰੇ ਘਰਾਂ ਦੇ ਬੀਹੀ ਚ ਵੀ ਵੰਡਿਆ ਹੀ ਤੀ ਕੱਦੂ ਪੇਠਾ।
ਹੋਰ।
ਐਤਕੀ ਤਾਂ ਬਸ ਕਹੀਂ ਕਹਿੰਦੇ ਉਤਰੀ ਹੋ ਨਹੀਂ।
ਪਤਾ ਨੀ ਕੀ ਹੋ ਰਿਹਾ ਗਾ ਐਤਕੀ।
ਹੋਰ।
ਪਤਾ ਨੀ ਮੀਂਹ ਜੇ ਪੈ ਰਹੇ ਨੇ ਨਾ, ਤਾਂ ਕਰਕੇ ਹੈਗਾ।
ਆਪਦੇ ਉਹ ਰੋਡਾਂ ਵਾਲਾ ਵਾਹਣ ਹੈ, ਭਰਤ ਪਾ ਲਈ ਤੀ ਆਪਾਂ ਨੇ ਵੀ ਸੈੱਡ ਪਾਵਾਂਗੇ, ਫਿਰ ਇਹ ਪਿੰਡ ਜਗ੍ਹਾ ਬਣ ਗਈ, ਸੈੱਡ ਪਾਇਆ ਨੀ, ਉਹ ਰੋਡ ਵਾਲੇ ਵਾਹਣ ਕਰਕੇ ਬੇਲਾਂ ਹੋਈਆਂ ਨੇ।
ਸ਼ੈੱਡ ਪਾਉਣ ਵਾਸਤੇ। ਹੂੰ।
ਜਦੋਂ ਥੱਲੇ ਜੜ ਜਾਂਦੀ ਹੈ ਰੋੜਾਂ ਕਰਕੇ, ਫਿਰ ਉਹ ਵੇਖੀ ਉੱਥੇ ਹੀ ਖੜੀਆਂ ਨੇ ਬੇਲਾਂ।
ਹਾਂ। ਹੂੰ। ਹੋਰ ਹੁਣ ਸਿਆਲ ਕੱਟੀ ਤੇ ਦੇਖੀ ਪਾਣੀ ਦੀ ਉਹ ਆ, ਪਾਣੀ ਬਹੁਤ ਪੀਂਦੀ ਹੈਗੀ। ਮੜੇ ਪਾਇਆ ਪਤਾ ਤਾਂ ਜੀਬਾਂ ਨਾਲ ਹੀ ਚੱਕਦੀ ਆ। ਲਿਓ ਲਿਓ, ਖੜਾ ਹੋ ਜਾ। ਓਹੋ, ਆ ਮੀਂਹ ਜਿਹਾ ਕਰਕੇ ਮੱਛਰ ਬਹੁਤ ਹੋ ਰਿਹਾ ਵਾ। ਇਹਨੇ ਮਾਰ ਥੱਲੇ ਮਾਰ ਥੋੜੀ ਮੱਛਰਦਾਨੀ ਲਾ ਦਿੰਦੀ ਹੈਗੀ। ਐ ਜਿਵੇਂ ਵੜਦਾ ਮੱਛਰ।
ਕਣੀਆਂ ਹੀ ਫੇਰ ਆ ਗਈਆਂ। ਤਾਂ ਹੀ ਤਾਂ ਗਰਮੀ ਹੋ ਰਹੀ ਜਾਂਦੀ। ਹੋ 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 ਜਾ ਉਧਰ, ਜੇ ਮੈਂ ਰਸਤਾ ਰੋਕ ਕੇ ਖੜ ਗਈ। ਖੜੀ ਹੋਈ।